ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਧਿਆਨ ਸਿੰਘ ਸਾਧ ਕੇ ਸਾਨ, ਅੰਕ ਸੋਲਾਂ। ਖਾੜਕੂਵਾਦ ਦੇ ਦਿਨਾਂ ਵਿੱਚ ਪੰਜਾਬ ਵਿੱਚ ਵਾਪਰਦੀ ਹਰ ਘਟਨਾ ਖਾੜਕੂਆਂ ਦੇ ਪੇਟੇ ਹੀ ਪੈਂਦੀ ਸੀ, ਭਾਵੇਂ ਉਹਨਾਂ ਵਿਚਾਰਿਆਂ ਨੂੰ ਕਿਸੇ ਘਟਨਾ ਦਾ ਚਿੱਤ ਚੇਤਾ ਵੀ ਨਾ ਹੋਵੇ, ਪਰ ਪੁਲਿਸ ਉਹਨਾਂ ਦੇ ਹੀ ਮਗਰ ਪੈਂਦੀ ਸੀ। ਪੰਜਾਬ ਦੀਆਂ ਬਹੁਤ ਸਾਰੀਆਂ ਮਾੜੀਆਂ ਘਟਨਾਵਾਂ ਵਿੱਚ ਸਾਧਾਂ ਜਾਂ ਉਹਨਾਂ ਦੇ ਡੇਰਿਆਂ ਦਾ ਸਿੱਧਾ ਜਾਂ ਅਸਿੱਧਾ ਸੰਬੰਧ ਜ਼ਰੂਰ ਹੁੰਦਾ ਸੀ। ਦੁੱਧ, ਮਲਾਈਆਂ ਤੇ ਹੋਰ ਪਦਾਰਥ ਖਾ ਖਾ ਕੇ ਸਾਧ ਮੋਟੇ ਦੁੰਬੇ ਬਣੇ ਪਏ ਸਨ। ਉਹਨਾਂ ਦੇ ਚੇਲੇ ਚਾਂਟੇ ਤੇ ਹੋਰ ਬਦਮਾਸ਼ ਜਿਹੇ ਲੋਕ ਡੇਰੇ ਦੇ ਲਾਗੇ ਲਾਗੇ ਦੇ ਪਿੰਡਾਂ ਦੀ ਭੋਲੀ ਭਾਲੀ ਜਨਤਾ ਦਾ ਲਹੂ ਪੀਂਦੇ ਸਨ ਤੇ ਧੀਆਂ ਭੈਣਾਂ ਦੀ ਇੱਜ਼ਤ ਵੀ ਮਹਿਫੂਜ਼ ਨਹੀਂ ਸੀ। ਇਸੇ ਤਰ੍ਹਾਂ ਦੀ ਹੀ ਇੱਕ ਘਟਨਾ ਦਾ ਜ਼ਿਕਰ ਮੈਂ ਇੱਥੇ ਕਰ ਰਿਹਾ। ਪਾਠਕ ਆਪ ਅੰਦਾਜ਼ਾ ਲਾਉਣ ਕਿ ਸਿੱਖ ਅਜੇ ਨਿਗਲੇ ਗਏ ਹਨ ਕਿ ਨਹੀਂ। ਜਲੰਧਰ ਤੋਂ ਅੰਮ੍ਰਿਤਸਰ ਜਾਂਦੀ ਸੜਕ ਜੀਟੀ ਰੋਡ ਤੇ ਇੱਕ ਮਸ਼ਹੂਰ ਕਸਬਾ ਕਰਤਾਰਪੁਰ ਹੈ। ਇਹ ਇਤਿਹਾਸਕ ਸ਼ਹਿਰ ਹੈ। ਦੋ ਇਤਿਹਾਸਕ ਗੁਰਦੁਆਰੇ ਵੀ ਇੱਥੇ ਸਥਿਤ ਹਨ। ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਸਤਨਾਮ ਸਿੰਘ ਦੀਆਂ ਕੋਸ਼ਿਸ਼ਾਂ ਨਾਲ ਸ਼੍ਰੋਮਣੀ ਕਮੇਟੀ ਨੇ ਤਿੰਨ ਏਕੜ ਜ਼ਮੀਨ ਤੇ ਨੌਂ ਲੱਖ ਰੁਪਇਆ ਨਗਦ ਕਸਬੇ ਕਰਤਾਰਪੁਰ ਵਿੱਚ ਬੱਚਿਆਂ ਦਾ ਸਕੂਲ ਬਣਾਉਣ ਲਈ ਮਨਜ਼ੂਰ ਕੀਤੇ ਸਨ। ਸ਼੍ਰੋਮਣੀ ਕਮੇਟੀ ਇਹੋ ਜਿਹੇ ਕੰਮ ਕਾਰ ਸੇਵਾ ਵਾਲੇ ਬਾਬਿਆਂ ਕੋਲੋਂ ਹੀ ਕਰਵਾਉਂਦੀ ਹੈ। ਇਸ ਲਈ ਬਾਬਾ ਉੱਤਮ ਸਿੰਘ ਖਡੂਰ ਸਾਹਿਬ ਵਾਲਿਆਂ ਨੂੰ ਇਹ ਕਾਰ ਸੇਵਾ ਸੌਂਪੀ ਗਈ। ਸਥਾਨਕ ਲੋਕਾਂ ਨੂੰ ਸਕੂਲ ਬਣਨ ਦਾ ਬੜਾ ਚਾਅ ਸੀ, ਇਸ ਕਰਕੇ ਨਾਲ ਲੱਗਦੇ ਸਾਰੇ ਪਿੰਡਾਂ ਨੇ ਹੁੰਮ ਹੁਮਾ ਕੇ ਕਾਰ ਸੇਵਾ ਵਿੱਚ ਭਾਗ ਲਿਆ। ਬਾਬਾ ਉੱਤਮ ਸਿੰਘ ਦਾ ਚੇਲਾ ਧਿਆਨ ਸਿੰਘ ਇੱਥੋਂ ਦੀ ਕਾਰ ਸੇਵਾ ਦਾ ਮੁਖੀ ਬਣਾ ਕੇ ਭੇਜਿਆ ਗਿਆ ਸੀ। ਸਭ ਤੋਂ ਪਹਿਲਾਂ ਤਾਂ ਮਿੱਟੀ ਆਦਿ ਭਰਤੀ ਪਾਈ ਗਈ। ਫਿਰ ਬਾਬੇ ਨੇ ਸਾਰੇ ਪੇਂਡੂਆਂ ਨੂੰ ਵਰਗਲਾਇਆ ਕਿ ਸਕੂਲ ਬਹੁਤ ਵੱਡਾ ਬਣਨਾ ਚਾਹੀਦਾ, ਪਰ ਪੈਸੇ ਥੋੜ੍ਹੇ ਹਨ, ਕਿਉਂ ਨਾ ਸੜਕਾਂ ਤੇ ਖੜ੍ਹੀਆਂ ਖੜੋਤੀਆਂ ਟਾਹਲੀਆਂ ਵੱਢ ਲਿਆਇਆ ਕਰੀਏ, ਲੱਕੜੀ ਮੁਫਤ ਦੀ ਹੋ ਜਾਵੇਗੀ ਤੇ ਇਉਂ ਪੈਸੇ ਆਪਾਂ ਹੋਰ ਕਿਤੇ ਖਰਚ ਕਰ ਲਵਾਂਗੇ। ਵਿਚਾਰੇ ਪਿੰਡਾਂ ਦੇ ਲੋਕਾਂ ਨੂੰ ਉਸਦੀ ਇਹ ਗੱਲ ਵੀ ਜਚ ਗਈ ਤੇ ਸੜਕਾਂ ਤੇ ਖਲੋਤੀਆਂ ਸਰਕਾਰੀ ਟਾਹਲੀਆਂ ਵੱਢਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਹ ਗੱਲ ਕੋਈ ਉੱਨੀ ਸੌ ਚੁਰਾਸੀ ਪਚਾਸੀ ਦੀ ਹੈ। ਉਦੋਂ ਕੁਝ ਹਾਲਾਤ ਵੀ ਇਹੋ ਜਿਹੇ ਸਨ। ਮਹਿਕਮਾ ਜੰਗਲਾਤ ਵੀ ਚੁੱਪ ਰਿਹਾ ਤੇ ਕਈ ਟਰਾਲੀਆਂ ਮੋਟੀਆਂ-ਮੋਟੀਆਂ ਟਾਹਲੀਆਂ ਤੇ ਸਫੈਦਿਆਂ ਦੀਆਂ ਵੱਢ-ਵੱਢ ਕੇ ਲਿਆਂਦੀਆਂ ਗਈਆਂ। ਸਫੈਦੇ ਤਾਂ ਸਿੱਧੇ ਬਾਬਾ ਉੱਤਮ ਸਿੰਘ ਦੇ ਡੇਰੇ ਤੇ ਭੇਜੇ ਜਾਇਆ ਕਰਨ ਤੇ ਟਾਹਲੀ ਦੀ ਲੱਕੜ ਸੀਜ਼ਨ ਹੋਣ ਕਰਕੇ ਪੱਤੜ ਕਲਾਂ ਪਿੰਡ ਦੇ ਛੱਪੜ ਵਿੱਚ ਸੁੱਟ ਦਿਆ ਕਰਨ। ਲਾ ਕਿਸ਼ਨਗੜ੍ਹ ਤੱਕ ਤੇ ਉਧਰੋਂ ਭੁਲੱਥ ਤੱਕ ਕਈ ਟਾਹਲੀਆਂ ਵੱਢ ਕੇ ਲਿਆਂਦੀਆਂ ਗਈਆਂ। ਰਾਤ ਨੂੰ ਟਿੱਡੀ ਦਲ ਯਾਨੀ ਬਾਬਾ ਧਿਆਨ ਸਿੰਘ ਦੇ ਚੇਲੇ ਤੇ ਪੇਂਡੂ ਪਿਆ ਕਰੇ, ਟਾਹਲੀ ਵੱਢ ਕੇ ਮੋਛੇ ਪਾ ਕੇ ਲੱਦ ਕੇ ਛੱਪੜ 'ਚ ਸੁੱਟ ਆਇਆ ਕਰਨ। ਬਾਅਦ ਵਿੱਚ ਕੁਝ ਲੱਕੜ ਸਕੂਲ ਤੇ ਲੱਗੀ, ਬਾਕੀ ਸਾਰੀ ਨੂੰ ਬਾਬਾ ਧਿਆਨ ਸਿੰਘ ਤੇ ਉਹਦੇ ਚੇਲੇ ਡਕਾਰ ਗਏ। ਜੇ ਕੋਈ ਪੁੱਛੇ, ਬਾਬਾ ਜੀ ਇਹ ਟਾਹਲੀ ਕਿੱਥੇ ਲੈ ਚੱਲੇ ਹੋ?
ਤਾਂ ਉਹ ਆਖਿਆ ਕਰੇ, ਖਡੂਰ ਸਾਹਿਬ ਆਪਣਾ ਆਰਾ ਜੋ ਲੱਗਾ ਹੋਇਆ, ਉੱਥੋਂ ਚਰਾ ਕੇ ਲੈ ਆਵਾਂਗੇ, ਕਿਹੜਾ ਦੂਰ ਆ, ਐਵੇਂ ਇੱਥੇ ਚਰਾਈ ਦੇ ਪੈਸੇ ਭਰਾਂਗੇ, ਉਹਦਾ ਕੀ ਫਾਇਦਾ। ਇਸ ਤਰ੍ਹਾਂ ਕਰਕੇ ਸਾਰੀ ਲੱਕੜ ਖੁਰਦ-ਬੁਰਦ ਹੋ ਗਈ, ਪਰ ਪੇਂਡੂ ਸੰਗਤਾਂ ਪੂਰੇ ਉਤਸ਼ਾਹ ਨਾਲ ਕਾਰ ਸੇਵਾ ਲਈ ਡਟੀਆਂ ਰਹੀਆਂ। ਪਹਿਲਾਂ ਗੁਰਦੁਆਰਾ ਬਣਾਇਆ ਗਿਆ, ਕਿਉਂਕਿ ਇਹ ਬਾਬੇ ਬ੍ਰਾਹਮਣਾਂ ਵਾਂਗ ਹੀ ਆਉਣ ਵਾਲੀਆਂ ਪੁਸ਼ਤਾਂ ਦੀ ਆਮਦਨ ਦਾ ਪ੍ਰਬੰਧ ਬਾਕੀ ਸਭ ਕੰਮਾਂ ਨਾਲੋਂ ਪਹਿਲਾਂ ਕਰਦੇ ਹਨ। ਸਕੂਲ ਸਕਾਲ ਬਣਾਉਣੇ ਤਾਂ ਐਵੇਂ ਵਾਧੂ ਕੰਮਾਂ ਵਿੱਚ ਹੀ ਗਿਣਦੇ ਹਨ। ਜਿੱਥੇ ਡੇਰਾ ਬਣ ਜਾਵੇ ਉੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਦੁੱਧ ਵੀ ਜ਼ਰੂਰ ਇਕੱਠਾ ਕਰਦੇ ਹਨ। ਬਾਬੇ ਨੇ ਇੱਕ ਦੋ ਘਰਾਂ ਦੀਆਂ ਜ਼ਨਾਨੀਆਂ ਨਾਲ ਸੰਬੰਧ ਪੈਦਾ ਕਰ ਲਏ ਤੇ ਉਹਨਾਂ ਨੂੰ ਦੁੱਧ, ਮੱਖਣ ਤੇ ਪੈਸੇ ਦੇ ਦਿਆ ਕਰੇ। ਉਹ ਬਾਬੇ ਨੂੰ ਖੁਸ਼ ਕਰ ਦਿਆ ਕਰਨ। ਇੱਕ ਦਿਨ ਭਾਣਾ ਇਹ ਵਾਪਰਿਆ ਕਿ ਬਾਬੇ ਦੀ ਯਾਰਾਨੇਦਾਰ ਜਦੋਂ ਉਹਦੇ ਕਮਰੇ ਵਿੱਚ ਆਈ ਤਾਂ ਕੁਝ ਬੰਦਿਆਂ ਨੇ ਵੇਖ ਲਈ। ਪਿੰਡਾਂ ਤੇ ਕਸਬਿਆਂ ਦਾ ਇਹ ਰਿਵਾਜ ਹੈ ਕਿ ਇਹੋ ਜਿਹੇ ਕੰਮ ਵਿਰੁੱਧ ਸਵੇਰੇ ਪੰਚਾਇਤ ਜ਼ਰੂਰ ਸੱਦੀ ਜਾਂਦੀ ਹੈ। ਬਾਬੇ ਨੇ ਵੇਖ ਲੈਣ ਵਾਲਿਆਂ ਦੇ ਇੱਕ ਮੋਹਤਬਰ ਸਰਦਾਰ ਸਰੂਪ ਸਿੰਘ ਪਿੰਡ ਬਿਸਰਾਮਪੁਰ ਕੋਲ ਮਿੰਨਤ ਤਰਲਾ ਕੀਤਾ ਕਿ ਮੇਰੀ ਮਿੱਟੀ ਨਾ ਪੁੱਟੋ ਤੇ ਮੈਨੂੰ ਮਾਫੀ ਦੇ ਦਿਓ, ਮੈਂ ਤੁਹਾਡੀ ਗਾਂ ਬਣ ਕੇ ਰਹਾਂਗਾ, ਜੇ ਆਖੋਗੇ ਤਾਂ ਕਾਰ ਸੇਵਾ ਵੀ ਛੱਡ ਕੇ ਚਲਾ ਜਾਵਾਂਗਾ। ਉਧਰ ਕੁਝ ਦਿਨਾਂ ਤੋਂ ਪਿੰਡਾਂ ਵਿੱਚ ਇੱਕ ਹੋਰ ਮਸਲਾ ਬੜਾ ਭਖਿਆ ਪਿਆ ਸੀ। ਕਿਸੇ ਨੇ ਪੱਤਰ ਕਲਾਂ ਪਿੰਡ, ਜੋ ਦੁਆਬੇ ਦਾ ਬਹੁਤ ਵੱਡਾ ਪਿੰਡ ਹੈ, ਦੇ ਕਿਸਾਨ ਬਹਾਦਰ ਸਿੰਘ ਨੂੰ ਫਿਰੌਤੀ ਦੀ ਚਿੱਠੀ ਪਾ ਕੇ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਹੋਈ ਸੀ ਤੇ ਧਮਕੀ ਵਜੋਂ ਉਹਦਾ ਸਾਰਾ ਪਰਿਵਾਰ ਮਾਰ ਦੇਣ ਦੀ ਗੱਲ ਲਿਖੀ ਹੋਈ ਸੀ। ਜੇ ਪੁਲਿਸ ਨੂੰ ਦੱਸਿਆ ਤਾਂ ਵੀ ਮਾੜੇ ਹਸ਼ਰ ਦੀ ਚੇਤਾਵਨੀ ਸੀ। ਬਹਾਦਰ ਸਿੰਘ ਦੇ ਘਰ ਦੇ ਨਾਲ ਹੀ ਪੰਜ ਛੇ ਘਰ ਹਨ ਤੇ ਪਿੰਡੋਂ ਬਾਹਰ-ਬਾਹਰ ਇੱਕ ਸੱਲੂਆਣਾ ਨਾਂ ਦਾ ਛੋਟਾ ਜਿਹਾ ਗੁਰਦੁਆਰਾ ਹੈ, ਜੋ ਜਠੇਰਿਆਂ ਕਰਕੇ ਮਾਨਤਾ ਰੱਖਦਾ ਹੈ ਤੇ ਲੋਕ ਉੱਥੇ ਮੱਥਾ ਟੇਕਣ ਆਉਂਦੇ ਹਨ। ਬਹਾਦਰ ਸਿੰਘ ਵਿਚਾਰੇ ਨੇ ਕਦੇ ਪੰਜਾਹ ਹਜ਼ਾਰ ਰੁਪਈਆ ਹੱਥ ਵਿੱਚ ਫੜ ਕੇ ਵੀ ਨਹੀਂ ਸੀ ਵੇਖਿਆ, ਦੇਣਾ ਕਿੱਥੋਂ ਸੀ? ਚਿੱਠੀ ਪੜ੍ਹਦੇ ਸਾਰ ਹੀ ਉਸ ਨੂੰ ਦਿਲ ਦਾ ਦੌਰਾ ਪੈ ਗਿਆ, ਪਰ ਡਾਕਟਰੀ ਸਹਾਇਤਾ ਵੇਲੇ ਸਿਰ ਮਿਲ ਜਾਣ ਕਰਕੇ ਉਹ ਬਚ ਗਿਆ। ਇਸ ਘਟਨਾ ਦੀ ਵੀ ਸਾਰੇ ਪਿੰਡਾਂ ਵਿੱਚ ਬਹੁਤ ਚਰਚਾ ਸੀ। ਉਧਰੋਂ ਧਿਆਨ ਸਿੰਘ ਦੀ ਬਦਕਾਰੀ ਵਾਲੀ ਗੱਲ ਚੱਲ ਪਈ। ਸਰੂਪ ਸਿੰਘ ਬਿਸਰਾਮਪੁਰ ਨੇ ਕਿਹਾ, ਤੇਰੀ ਪਹਿਲੀ ਗਲਤੀ ਹੈ, ਤੈਨੂੰ ਮਾਫੀ ਤਾਂ ਦਿੱਤੀ ਜਾ ਸਕਦੀ ਹੈ, ਪਰ ਇੱਕ ਤਾਂ ਲਿਖਤੀ ਮਾਫੀ ਮੰਗ ਤੇ ਇੱਕ ਇਹ ਕਾਰ ਸੇਵਾ ਛੱਡ ਕੇ ਇੱਥੋਂ ਦਫਾ ਹੋ ਜਾ। ਅਸਲ ਵਿੱਚ ਇਹ ਫੈਸਲਾ ਮੂੰਹੋਂ ਤਾਂ ਸਰੂਪ ਸਿੰਘ ਦੇ ਅਖਵਾਇਆ ਗਿਆ, ਵੈਸੇ ਇਹ ਫੈਸਲਾ ਸਾਰੇ ਲਾਗੇ ਲਾਗੇ ਦੇ ਪਿੰਡਾਂ ਦੇ ਮੋਹਤਬਰਾਂ ਦਾ ਸੀ। ਜਦੋਂ ਧਿਆਨ ਸਿੰਘ ਮਾਫੀਨਾਮਾ ਲਿਖਣ ਲੱਗਾ ਤਾਂ ਅਜੇ ਉਸਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖੀ ਸੀ ਕਿ ਲਾਗੇ ਬੈਠੇ ਇੱਕ ਪੜ੍ਹੇ ਲਿਖੇ ਕਿਸਾਨ ਨੇ ਬੜੇ ਧਿਆਨ ਨਾਲ ਲਿਖਾਈ ਵੇਖੀ ਤੇ ਉਹ ਇਹ ਕਹਿ ਕੇ ਉੱਠ ਕੇ ਚਲਾ ਗਿਆ ਕਿ ਮੈਂ ਹੁਣੇ ਆਉਂਦਾ ਹਾਂ। ਉਹ ਸਕੂਟਰ ਤੇ ਜਾ ਕੇ ਬਹਾਦਰ ਸਿੰਘ ਵਾਲੀ ਫਿਰੌਤੀ ਦੀ ਚਿੱਠੀ ਲੈ ਆਇਆ ਤੇ ਲਿਆ ਕੇ ਸਰੂਪ ਸਿੰਘ ਦੇ ਹੱਥ ਫੜਾ ਦਿੱਤੀ। ਜਦੋਂ ਦੋਵੇਂ ਚਿੱਠੀਆਂ ਮੇਲ ਕੇ ਵੇਖੀਆਂ ਗਈਆਂ ਤਾਂ ਉਹ ਵੀ ਧਿਆਨ ਸਿੰਘ ਦੇ ਹੱਥਾਂ ਦੀ ਹੀ ਲਿਖੀ ਹੋਈ ਸੀ। ਸਾਰੀ ਪੰਚਾਇਤ ਫੇਰ ਬਹਿ ਗਈ। ਜਦੋਂ ਉਹਨੂੰ ਚਿੱਠੀ ਬਾਰੇ ਪੁੱਛਿਆ ਗਿਆ ਤਾਂ ਹਿੰਦੀ ਦੀ ਕਹਾਵਤ ਵਾਂਗ ਕਾਟੋ ਤੋਂ ਕਤਰਾ ਖੂਨ ਕਾ ਨਾ ਥਾ ਵਾਲੀ ਗੱਲ ਸੀ। ਧਿਆਨ ਸਿੰਘ ਪੈਰਾਂ ਤੋਂ ਸਿਰ ਉਤਾਂਹ ਨਾ ਚੁੱਕੇ। ਸਰੂਪ ਸਿੰਘ ਨੇ ਪੁੱਛਿਆ, ਹੋਰ ਕਿੰਨੀਆਂ ਕੁ ਇਹ ਚਿੱਠੀਆਂ ਪਾਈਆਂ ਈ? ਉਹਨੇ ਕਿਹਾ, ਇੱਕ ਬਾਬੇ ਬਕਾਲੇ ਦੇ ਇੱਕ ਬੰਦੇ ਨੂੰ ਤੇ ਇੱਕ ਹਮੀਰੇ ਲਾਗੇ ਦਿਆਲਪੁਰ ਪਿੰਡ ਦੇ ਮੰਗੀ ਨਾਂ ਦੇ ਵਲੈਤੀਏ ਨੂੰ। ਕਈ ਆਖਣ ਪੁਲਿਸ ਨੂੰ ਫੜਾਈਏ, ਕਈ ਆਖਣ ਝੱਗਾ ਚੁੱਕਾਂਗੇ ਤਾਂ ਆਪਣਾ ਢਿੱਡ ਨੰਗਾ ਹੋਊ।
ਗੱਲ ਅਕਾਲ ਤਖਤ ਤੇ ਲੈ ਚੱਲੋ। ਬਾਬੇ ਉੱਤਮ ਸਿੰਘ ਨੂੰ ਵੀ ਉੱਥੇ ਬੁਲਾਇਆ ਗਿਆ, ਪਰ ਉਹ ਤਾਂ ਮੰਨਿਆ ਪਰਮੰਨਿਆ ਰਹਿ ਚੁੱਕਾ ਕਬਜ਼ੇਬਾਜ਼ ਤੇ ਪੁਲਿਸ ਤੇ ਸਰਕਾਰ ਦਾ ਟਾਊਟ ਸੀ। ਉਧਰ ਮਝੈਲਾਂ ਨੂੰ ਉਦੋਂ ਇਹ ਬੜਾ ਭੁਲੇਖਾ ਹੁੰਦਾ ਸੀ ਭਈ ਦੁਆਬੀ ਐਵੇਂ ਡਰਪੋਕ ਜਿਹੇ ਹੁੰਦੇ ਹਨ। ਬਾਬੇ ਉੱਤਮ ਸਿੰਘ ਨੇ ਆਖਿਆ, ਮਾਫੀ ਧਿਆਨ ਸਿੰਘ ਮੰਗ ਲੈਂਦਾ ਹੈ, ਪਰ ਜੇ ਆਖੋ ਕਾਰ ਸੇਵਾ ਦਾ ਡੰਡਾ ਡੇਰਾ ਪੁੱਟੋ ਤਾਂ ਉਹ ਗੱਲ ਨਹੀਂ ਜੇ ਹੋਣੀ। ਉਹਨੇ ਹਾਜ਼ਰ ਲੋਕਾਂ ਸਾਹਮਣੇ ਆਪਣਾ ਝੱਗਾ ਉਤਾਂਹ ਚੁੱਕ ਕੇ ਕਿਹਾ, ਲਾ ਲਓ ਜਿਹੜਾ ਜ਼ੋਰ ਲੱਗਦਾ ਜੇ। ਯਾਨੀ ਇਹਦਾ ਮਤਲਬ ਕੀ ਹੁੰਦਾ ਸਾਰੇ ਜਾਣਦੇ ਹਨ। ਇਸ ਤਰ੍ਹਾਂ ਹੁੰਦਿਆਂ ਕਰਦਿਆਂ ਸਮਾਂ ਲੰਘਦਾ ਗਿਆ। ਸਕੂਲ ਬਣ ਕੇ ਤਿਆਰ ਹੋ ਗਿਆ ਤੇ ਚੱਲਣ ਵੀ ਲੱਗ ਪਿਆ। ਧਿਆਨ ਸਿੰਘ ਹੁਣ ਸਕੂਲ ਦੀਆਂ ਮਾਸਟਰਾਣੀਆਂ ਦੇ ਵਿਚਕਾਰ ਬਹਿ ਕੇ ਬਦਾਮ ਤੇ ਕਾਜੂ ਖਾਇਆ ਕਰੇ। ਜਿਹੜੀ ਮਾਸਟਰਾਣੀ ਨੂੰ ਜੀ ਕਰੇ ਕੱਢ ਦਿਆ ਕਰੇ, ਜਿਹਨੂੰ ਜੀ ਕਰੇ ਰੱਖ ਲਿਆ ਕਰੇ। ਅੰਮ੍ਰਿਤਸਰੋਂ ਲਿਆ ਕੇ ਪੰਜ ਸੱਤ ਧੂਤੇ ਜਿਹੇ ਵੀ ਰੱਖ ਲਏ। ਲੋਕ ਢਿੱਡੋਂ ਔਖੇ ਤਾਂ ਬਹੁਤ ਸਨ, ਪਰ ਕਰ ਕੁਝ ਨਹੀਂ ਸੀ ਸਕਦੇ। ਧਿਆਨ ਸਿੰਘ ਹੁਣ ਬਹੁਤ ਸ਼ਕਤੀਸ਼ਾਲੀ ਬਣ ਚੁੱਕਾ ਸੀ ਤੇ ਪੁਲਿਸ ਨਾਲ ਵੀ ਚੰਗੀ ਕੂੰਕਾਂ ਬਣਾ ਲਈ ਸੀ। ਪੁਲਿਸ ਨੂੰ ਕੰਮ ਦੇਣ ਲੱਗ ਪਿਆ ਸੀ ਤੇ ਆਮ ਫਿਰੌਤੀਆਂ ਵਸੂਲਣ ਤੇ ਹੋਰ ਸਹੂਲਤਾਂ ਲੈਣ ਲੱਗ ਪਿਆ ਸੀ। ਉਹਨਾਂ ਦਿਨਾਂ ਵਿੱਚ ਜਦੋਂ ਖਾੜਕੂ ਵੀ ਪੂਰੇ ਜ਼ੋਰ ਵਿੱਚ ਸਨ, ਬੱਕਰੇ ਦੀ ਮਾਂ ਕਿੰਨੇ ਕੁ ਦਿਨ ਖੈਰ ਮਨਾ ਸਕਦੀ ਸੀ। ਇੱਕ ਦਿਨ ਧਿਆਨਾ ਸਾਧ ਮਾਰਿਆ ਗਿਆ, ਪਰ ਨਾਲ ਉਸ ਨੂੰ ਮਾਰਨ ਵਾਲੇ ਦੋ ਨੌਜਵਾਨ ਖਾੜਕੂ ਵੀ ਉਸੇ ਦਿਨ ਹੀ ਮਾਰੇ ਗਏ। ਸੱਚੀ ਗੱਲ ਤਾਂ ਇਹ ਹੈ ਕਿ ਸਿੱਖ ਹੁਣ ਬਹੁਤ ਚਵਲ ਹੋ ਚੁੱਕੇ ਹਨ। ਜੇ ਇਹਨਾਂ ਅੱਤ ਦਰਜੇ ਦੀ ਬਹਾਦਰੀ ਕੀਤੀ ਹੈ ਤਾਂ ਅੱਤ ਦਰਜੇ ਦੀ ਮੁਖਬਰੀ ਕਰਨ ਦੇ ਵੀ ਇਹ ਮਾਹਰ ਹਨ। ਦੋ ਅਣਖੀਲੇ ਨੌਜਵਾਨ, ਜਿਨ੍ਹਾਂ ਵਿੱਚ ਇੱਕ ਬਿਸਰਾਮਪੁਰ ਪਿੰਡ ਦਾ ਗੁਰਮੇਜ ਸਿੰਘ ਏਜਾ ਤੇ ਦੂਸਰਾ ਦਰਸ਼ਨ ਸਿੰਘ ਪਿੰਡ ਉਸਮਾਨ ਸ਼ਹੀਦ ਤਹਿਸੀਲ ਦਸੂਹਾ ਜ਼ਿਲ੍ਹਾ ਹੁਸ਼ਿਆਰਪੁਰ ਸੀ, ਜਦੋਂ ਧਿਆਨੇ ਸਾਧ ਨੂੰ ਮਾਰਨ ਗਏ ਤਾਂ ਧਿਆਨ ਸਿੰਘ ਦੇ ਡੇਰੇ ਦੇ ਬਿਲਕੁਲ ਸਾਹਮਣੇ ਘਰ ਵਿੱਚ ਗਏ। ਉਹਨਾਂ ਦਾ ਖਿਆਲ ਸੀ ਕਿ ਅਸੀਂ ਬਹੁਤ ਨੇਕੀ ਦਾ ਕੰਮ ਕਰਨਾ ਹੈ, ਇਸ ਲਈ ਸਾਨੂੰ ਕਿਸੇ ਨੇ ਕੀ ਆਖਣਾ, ਸਗੋਂ ਲੋਕ ਤਾਂ ਸਾਡੇ ਨਾਲ ਹਮਦਰਦੀ ਕਰਨਗੇ। ਫਿਰ ਉਹਨਾਂ ਨੂੰ ਖਿਆਲ ਆਇਆ ਕਿ ਇਹ ਵਿਚਾਰੇ ਘਰ ਵਾਲੇ ਕਿਤੇ ਐਵੇਂ ਹੀ ਕਾਬੂ ਨਾ ਆ ਜਾਣ, ਇਸ ਲਈ ਉਹਨਾਂ ਘਰ ਵਾਲਿਆਂ ਨੂੰ ਸਿਰਫ ਇੰਨਾ ਹੀ ਪੁੱਛਿਆ ਕਿ ਧਿਆਨ ਸਿੰਘ ਅੰਦਰ ਹੀ ਹੈ ਕਿ ਨਹੀਂ। ਘਰ ਵਿੱਚ ਚਰਖਾ ਕੱਤਦੀ ਬੁੱਢੀ ਨੇ ਕਿਹਾ, ਅੰਦਰ ਹੀ ਹੈ। ਪਰ ਨਾਲ ਹੀ ਉਸ ਬੁੱਢੀ ਨੂੰ ਸ਼ੱਕ ਪਿਆ ਤੇ ਉਹਨਾਂ ਮੁੰਡਿਆਂ ਦੇ ਜਾਣ ਤੋਂ ਬਾਅਦ ਉਹ ਬਾਹਰ ਸੜਕ ਤੇ ਆ ਕੇ ਹਲਵਾਈ ਦੀ ਦੁਕਾਨ ਤੇ ਦੁੱਧ ਪਾਉਣ ਗਏ ਆਪਣੇ ਮੁੰਡੇ ਨੂੰ ਉਡੀਕਣ ਲੱਗ ਪਈ। ਉਹ ਸਕੂਟਰ ਤੇ ਆਇਆ ਤਾਂ ਉਹਨੇ ਉਹਨੂੰ ਪੁਲਿਸ ਨੂੰ ਇਤਲਾਹ ਕਰਨ ਭੇਜ ਦਿੱਤਾ। ਇਸ ਗੱਲ ਦਾ ਖਾੜਕੂਆਂ ਨੂੰ ਚਿੱਤ ਚੇਤਾ ਵੀ ਨਹੀਂ ਸੀ। ਉਹ ਤਾਂ ਸਗੋਂ ਉਸ ਘਰ ਦਾ ਭਲਾ ਕਰਦੇ ਹੀ ਆਪ ਉਹਨਾਂ ਹੱਥੋਂ ਫਸ ਚੱਲੇ ਸਨ। ਥੋੜ੍ਹੇ ਚਿਰ ਬਾਅਦ ਹੀ ਉਹਨਾਂ ਖਾੜਕੂਆਂ ਨੇ ਡੇਰੇ ਦਾ ਦਰਵਾਜ਼ਾ ਖੁਲਵਾ ਕੇ ਧਿਆਨ ਸਿੰਘ ਨੂੰ ਬੁਰੀ ਮੌਤ ਤੇ ਮਾਰਿਆ। ਹੱਥ ਜੋੜਦਾ, ਤਰਲੇ ਕਰਦਾ, ਆਪਣੇ ਸਾਰੇ ਗੁਨਾਹ ਮੰਨਦਾ ਉਹ ਜੀਪ ਦੇ ਦੁਆਲੇ ਦੁਆਲੇ ਨੱਠਾ ਫਿਰਦਾ ਰਿਹਾ ਤੇ ਅਖੀਰ ਇੱਕ ਹੀ ਏ ਕੇ ਸੰਤਾਲੀ ਦੇ ਬਰਸਟ ਨਾਲ ਠੰਡਾ ਹੋ ਗਿਆ। ਨੌਜਵਾਨ ਧਿਆਨੇ ਨੂੰ ਮਾਰ ਕੇ ਪੈਦਲ ਹੀ ਖੇਤਾਂ ਵਿੱਚ ਨੂੰ ਹੋ ਗਏ। ਓਨੇ ਚਿਰ ਤੱਕ ਉਸ ਚਵਲ ਬੁੱਢੀ ਦੀ ਬੁਲਾਈ ਹੋਈ ਪੁਲਿਸ ਵੀ ਆ ਚੁੱਕੀ ਸੀ ਤੇ ਉਹਨਾਂ ਦੇ ਮਗਰ ਲੱਗ ਚੁੱਕੀ ਸੀ। ਥੋੜ੍ਹਾ ਅੱਗੇ ਜਾ ਕੇ ਨੌਜਵਾਨਾਂ ਨੇ ਖੇਤ ਵਿੱਚ ਵਗਦਾ ਇੱਕ ਟਰੈਕਟਰ ਖੋਹਿਆ ਤੇ ਟਰੈਕਟਰ ਵਾਲੇ ਨੂੰ ਦੱਸ ਦਿੱਤਾ ਕਿ ਦੋ ਮੀਲ ਤੇ ਫਲਾਣੇ ਥਾਂ ਤੇਰਾ ਟਰੈਕਟਰ ਖੜ੍ਹਾ ਹੋਵੇਗਾ, ਫਿਕਰ ਨਾ ਕਰੀਂ ਤੂੰ ਉੱਥੋਂ ਲੈ ਆਵੀਂ, ਤੇਰੀ ਮਿਹਰਬਾਨੀ। ਇਹ ਚੀਮੇ ਪਿੰਡ ਵਾਲਿਆਂ ਦਾ ਟਰੈਕਟਰ ਸੀ। ਨੌਜਵਾਨ ਹੁਣ ਪੁਲਿਸ ਤੋਂ ਕਾਫੀ ਅਗਾਂਹ ਨਿਕਲ ਚੁੱਕੇ ਸਨ। ਜਦੋਂ ਮਗਰ ਲੱਗੀ ਪੁਲਿਸ ਉਸ ਥਾਂ ਦੇ ਨੇੜੇ ਆਈ ਜਿੱਥੇ ਉਹਨਾਂ ਖਾੜਕੂਆਂ ਨੇ ਟਰੈਕਟਰ ਖੋਹਿਆ ਸੀ, ਤਾਂ ਉਸ ਟਰੈਕਟਰ ਵਾਲੇ ਨੇ ਬਾਹਾਂ ਮਾਰ-ਮਾਰ ਕੇ ਰੋਕ ਕੇ ਪੁਲਿਸ ਨੂੰ ਦੱਸਿਆ ਕਿ ਖਾੜਕੂ ਉਹ ਜਾਂਦੇ ਹਨ ਤੇ ਮੇਰਾ ਟਰੈਕਟਰ ਉਹਨਾਂ ਦੇ ਥੱਲੇ ਹੈ।
ਜੇ ਉਹ ਨਾ ਦੱਸਦਾ ਤਾਂ ਪੁਲਿਸ ਨੂੰ ਕੋਈ ਪਤਾ ਨਹੀਂ ਸੀ ਕਿ ਟਰੈਕਟਰ ਤੇ ਕੌਣ ਜਾ ਰਿਹਾ ਤੇ ਹਾਦਸੇ ਨਾਲ ਸੰਬੰਧਿਤ ਖਾੜਕੂ ਕਿੱਥੇ ਚਲੇ ਗਏ ਹਨ। ਮੁਕਾਬਲਾ ਹੋ ਗਿਆ। ਪੁਲਿਸ ਦੇ ਕਟਕ ਚੜ੍ਹੇ ਪਏ ਸਨ ਤੇ ਉਹ ਵਿਚਾਰੇ ਦੋ ਨਾਲੇ ਬਹੁਤ ਘੱਟ ਅਸਲੇ ਨਾਲ ਕਿੰਨਾ ਕੁ ਚਿਰ ਲੜ ਸਕਦੇ ਸਨ, ਦੋਵੇਂ ਮਾਰੇ ਗਏ। ਪਰ ਬਾਅਦ ਵਿੱਚ ਉਹਨਾਂ ਦੇ ਸਾਥੀ ਖਾੜਕੂਆਂ ਨੇ ਪੁਲਿਸ ਲਿਆਉਣ ਵਾਲੇ ਮੁੰਡੇ ਤੇ ਚੀਮਿਆਂ ਦਾ ਸਾਰਾ ਪਰਿਵਾਰ ਵੀ ਉਸੇ ਰਾਹ ਹੀ ਤੋਰ ਦਿੱਤਾ ਜਿੱਧਰ ਉਹਨਾਂ ਦੇ ਸਾਥੀ ਗਏ ਸਨ। ਕਈ ਭੋਲੂ ਸਿੱਖ ਬਿਨਾਂ ਸੋਚੇ ਸਮਝੇ ਕਹਿ ਦਿੰਦੇ ਹਨ, ਖਾੜਕੂ ਐਵੇਂ ਭੋਲੇ ਭਾਲੇ ਲੋਕਾਂ ਨੂੰ ਮਾਰ ਦਿੰਦੇ ਸਨ। ਹੁਣ ਅੰਦਾਜ਼ਾ ਲਾਓ ਕਿ ਜਿਨ੍ਹਾਂ ਨੂੰ ਖਾੜਕੂਆਂ ਨੇ ਮਾਰਿਆ ਉਹ ਕਿੰਨੇ ਕੁ ਭੋਲੇ ਸਨ। ਸਾਧ ਧਿਆਨ ਸਿੰਘ ਤੇ ਦੋਹਾਂ ਮੁੰਡਿਆਂ ਗੁਰਮੇਜ ਸਿੰਘ ਗੇਜਾ ਤੇ ਦਰਸ਼ਨ ਸਿੰਘ ਦੀਆਂ ਲਾਸ਼ਾਂ ਨੂੰ ਇਕੱਠਿਆਂ ਹੀ ਜਲੰਧਰ ਸਿਵਲ ਹਸਪਤਾਲ ਲਿਆ ਕੇ ਪੋਸਟਮਾਰਟਮ ਕਰਵਾਇਆ ਗਿਆ। ਮੇਰੇ ਕੋਲ ਸਰਦਾਰ ਸਰੂਪ ਸਿੰਘ, ਜੋ ਉਦੋਂ ਸ਼੍ਰੋਮਣੀ ਅਕਾਲੀ ਦਲ ਕਰਤਾਰਪੁਰ ਦੇ ਸਰਕਲ ਜਥੇਦਾਰ ਸਨ, ਤੇ ਜ਼ਿਲ੍ਹਾ ਕਪੂਰਥਲਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗੀਰ ਸਿੰਘ ਵਡਾਲਾ ਆਏ ਤੇ ਸਾਰੀ ਗੱਲ ਦੱਸੀ। ਉਸ ਵੇਲੇ ਅਸੀਂ ਜਲੰਧਰ ਸਿਵਲ ਹਸਪਤਾਲ ਗਏ। ਸਾਡੇ ਜਾਂਦਿਆਂ ਨੂੰ ਪੋਸਟਮਾਰਟਮ ਹੋ ਚੁੱਕੇ ਸਨ ਤੇ ਇੱਕ ਸਵਰਾਜ ਮਾਜਦਾ ਤੇ ਧਿਆਨ ਸਿੰਘ ਦੀ ਲਾਸ਼ ਤੇ ਦੂਸਰੀ ਸਵਰਾਜ ਮਾਜਦਾ ਜੋ ਪੁਲਿਸ ਦੀ ਸੀ ਵਿੱਚ ਦੋਹਾਂ ਨੌਜਵਾਨ ਖਾੜਕੂਆਂ ਦੀਆਂ ਲਾਸ਼ਾਂ ਰੱਖੀਆਂ ਹੋਈਆਂ ਸਨ। ਸਿਵਲ ਹਸਪਤਾਲ ਵਿੱਚ ਪੁਲਿਸ ਹੀ ਪੁਲਿਸ ਸੀ ਤੇ ਬੇਬਾਹਾ ਪੁਲਿਸ ਤੇ ਪੁਲਿਸ ਅਫਸਰ ਮੁਰਦਾ ਘਰ ਵਾਲੀ ਗਰਾਊਂਡ ਵਿੱਚ ਖੜ੍ਹੇ ਸਨ। ਮੇਰੀ ਨਜ਼ਰ ਐਸ ਪੀ ਡੀ ਜੋ ਜਲੰਧਰ ਪੁਲਿਸ ਨਾਲ ਸੰਬੰਧਿਤ ਸਨ ਤੇ ਪਈ। ਅਸਲ ਵਿੱਚ ਇਹ ਸਾਰਾ ਕੁਝ ਉਹਨਾਂ ਦੀ ਦੇਖ ਰੇਖ ਹੇਠ ਹੀ ਹੋ ਰਿਹਾ ਸੀ। ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਬੇਦੀ ਸਾਹਿਬ ਨੂੰ ਦਿਨ ਵਿੱਚ ਇੱਕ ਦੋ ਵਾਰ ਤਾਂ ਮਿਲਣਾ ਹੀ ਪੈਂਦਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਨ ਹੀ ਇੱਕੋ ਇੱਕ ਮਾਨਤਾ ਪ੍ਰਾਪਤ ਅਕਾਲੀ ਦਲ ਸੀ। ਸੁਰਜੀਤ ਸਿੰਘ ਬਰਨਾਲੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੇ ਅਕਾਲੀ ਦਲ ਦੀ ਉਦੋਂ ਕੋਈ ਹੋਂਦ ਨਹੀਂ ਸੀ। ਉਹਨਾਂ ਦਿਨਾਂ ਵਿੱਚ ਹੀ ਬਾਦਲ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਮੈਂ ਨੰਗੇ ਪੈਰੀਂ ਮਾਨ ਦਲ ਵਿੱਚ ਆਉਣ ਲਈ ਤਿਆਰ ਹਾਂ। ਬਰਨਾਲੇ ਵਾਲੇ ਦਲ ਦੇ ਅਹੁਦੇਦਾਰ ਜਾਂ ਤਾਂ ਸਾਡੇ ਵਾਲੇ ਦਲ ਵਿੱਚ ਰਲ ਚੁੱਕੇ ਸਨ ਤੇ ਉਹਨਾਂ ਵਿੱਚੋਂ ਬਹੁਤੇ ਹੇਠਲੇ ਅਹੁਦਿਆਂ ਤੇ ਕੰਮ ਕਰ ਰਹੇ ਸਨ ਜਿੱਥੇ ਉਹਨਾਂ ਦੀ ਕੋਈ ਖਾਸ ਇੱਜ਼ਤ ਨਹੀਂ ਸੀ, ਤੇ ਜਾਂ ਖਾੜਕੂਆਂ ਕੋਲੋਂ ਆਪਣੀ ਜਾਨ ਬਚਾਉਂਦੇ ਫਿਰਦੇ ਸਨ। ਇਸ ਗੱਲ ਦਾ ਹਿਸਾਬ ਤਾਂ ਇੱਥੋਂ ਹੀ ਲਾਇਆ ਜਾ ਸਕਦਾ ਹੈ ਕਿ ਸਰਦਾਰ ਜਤਿੰਦਰ ਸਿੰਘ ਕਰੀਹਾ ਜੋ ਨਵਾਂ ਸ਼ਹਿਰ ਹਲਕੇ ਤੋਂ ਐਮ ਐਲ ਏ ਸਨ ਤੇ ਸਰਦਾਰ ਸਤਨਾਮ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਮੇਰੇ ਸਹਾਇਕ ਦੇ ਤੌਰ ਤੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਸਨ। ਹਾਲਾਤ ਉਦੋਂ ਇਹ ਸਨ ਕਿ ਪੁਲਿਸ ਦੇ ਜ਼ੁਲਮ ਤੋਂ ਡਰਦੇ ਲੋਕ ਕੋਈ ਵੱਡੇ ਤੋਂ ਵੱਡਾ ਭਾਣਾ ਵਾਪਰ ਜਾਣ ਤੇ ਵੀ ਇਕੱਠੇ ਨਹੀਂ ਸਨ ਹੁੰਦੇ ਤੇ ਅਕਾਲੀ ਦਲ ਨਾਲ ਸੰਬੰਧਿਤ ਪਾਰਟੀ ਦੇ ਬੰਦਿਆਂ ਨੂੰ ਬੁਲਾਉਣ ਲਈ ਸਮਾਂ ਬਹੁਤ ਥੋੜ੍ਹਾ ਸੀ। ਸਿਰਫ ਅਸੀਂ ਨੌ ਕੁ ਜਾਣੇ ਹੀ ਉੱਥੇ ਇਕੱਠੇ ਹੋ ਸਕੇ। ਸਿਵਲ ਹਸਪਤਾਲ ਵਿੱਚ ਬਥੇਰੇ ਸਿੱਖ ਤੁਰੇ ਫਿਰਦੇ ਸਨ, ਪਰ ਸਾਡੇ ਜਾਣ ਤੇ ਉਹ ਵੀ ਸਗੋਂ ਆਸੇ-ਪਾਸੇ ਹੋ ਗਏ। ਲੋਕ ਸਮਝਦੇ ਸਨ ਕਿ ਹੁਣ ਨੀਲੀਆਂ ਪੱਗਾਂ ਵਾਲਿਆਂ ਦੇ ਆਉਣ ਤੇ ਇੱਥੇ ਗੋਲੀ ਚੱਲੀ ਕਿ ਚੱਲੀ। ਪੁਲਿਸ ਦਾ ਡੰਗ ਉਦੋਂ ਬਹੁਤ ਤੇਜ਼ ਸੀ ਤੇ ਜੇ ਕਿਤੇ ਉਹ ਇਹੋ ਜਿਹੀ ਛੋਟੀ-ਮੋਟੀ ਮਾਰ ਮਾਰ ਲੈਣ ਤਾਂ ਸ਼ੇਰ ਹੋ ਜਾਂਦੇ ਸਨ, ਪਰ ਖਾੜਕੂਆਂ ਤੋਂ ਡਰਦੇ ਮਾਰੇ ਹੀ ਅਕਾਲੀ ਦਲ ਮਾਨ ਦੇ ਆਗੂਆਂ ਦਾ ਵਿੱਚ-ਵਿੱਚ ਕਹਿਣਾ ਵੀ ਮੰਨ ਲੈਂਦੇ ਸਨ, ਕਿਉਂਕਿ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਵਿੱਚ ਪੰਜਾਬ ਦੇ ਤੇਰਾਂ ਵਿੱਚੋਂ ਗਿਆਰਾਂ ਮੈਂਬਰ ਪਾਰਲੀਮੈਂਟ ਸਾਡੀ ਪਾਰਟੀ ਨਾਲ ਹੀ ਸੰਬੰਧਿਤ ਸਨ। ਇਹ ਵੱਖਰੀ ਗੱਲ ਹੈ ਕਿ ਉਹ ਰੋਸ ਵਜੋਂ ਪਾਰਲੀਮੈਂਟ ਵਿੱਚ ਨਹੀਂ ਸਨ ਗਏ। ਬਾਦਲ ਅਕਾਲੀ ਦਲ ਤੇ ਬਰਨਾਲਾ ਅਕਾਲੀ ਦਲ ਦੇ ਕਿਸੇ ਵੀ ਉਮੀਦਵਾਰ ਦੀ ਪੰਜਾਬ ਵਿੱਚ ਕਿਤੇ ਵੀ ਜ਼ਮਾਨਤ ਨਹੀਂ ਸੀ ਬਚੀ। ਪੁਲਿਸ ਨੂੰ ਇਹ ਵੀ ਪਤਾ ਸੀ ਕਿ ਜੇ ਪੰਜਾਬ ਅਸੈਂਬਲੀ ਦੀ ਚੋਣ ਹੋਈ ਤਾਂ ਅਕਾਲੀ ਦਲ ਮਾਨ ਹੀ ਜਿੱਤੇਗਾ।
ਇਸ ਕਰਕੇ ਭਾਵੇਂ ਪੁਲਿਸ ਖਾੜਕੂਆਂ ਨਾਲ ਡਹਿ ਕੇ ਲੜਾਈ ਲੜ ਰਹੀ ਸੀ, ਪਰ ਆਪਣੇ ਭਵਿੱਖ ਤੋਂ ਸਾਡੇ ਵੱਲੋਂ ਚਿੰਤਤ ਵੀ ਸੀ, ਕਿਉਂਕਿ ਸਾਡੀ ਪਾਰਟੀ ਹਰ ਤਰ੍ਹਾਂ ਨਾਲ ਖਾੜਕੂਆਂ ਦੀ ਪਿੱਠ ਤੇ ਸੀ ਤੇ ਸਾਡੀ ਪਾਰਟੀ ਨੇ ਖੁੱਲ੍ਹਮ ਖੁੱਲ੍ਹਾ ਐਲਾਨ ਕੀਤਾ ਹੋਇਆ ਸੀ ਕਿ ਸਾਡੀ ਸਰਕਾਰ ਆਉਣ ਤੇ ਦੋਸ਼ੀ ਪੁਲਿਸ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਦੋਂ ਕਿ ਕਾਨੂੰਨ ਤੇ ਕਾਇਦੇ ਵਿੱਚ ਰਹਿ ਕੇ ਪੁਲਿਸ ਦੀ ਡਿਊਟੀ ਨਿਭਾਉਣ ਵਾਲਿਆਂ ਨੂੰ ਸਰਕਾਰ ਸਨਮਾਨਿਤ ਕਰੇਗੀ। ਖਾੜਕੂਆਂ ਨੂੰ ਵੀ ਸਾਡੀ ਪਾਰਟੀ ਬਹੁਤ ਝਿੜਕਦੀ ਸੀ ਕਿ ਜੇ ਕਿਸੇ ਨੇ ਕਿਸੇ ਬੇਦੋਸ਼ੇ ਨੂੰ ਨੁਕਸਾਨ ਪਹੁੰਚਾਇਆ ਤਾਂ ਸਾਡੀ ਸਰਕਾਰ ਉਹਨਾਂ ਨੂੰ ਵੀ ਅਦਾਲਤਾਂ ਵਿੱਚ ਸਜ਼ਾ ਦਿਵਾਏਗੀ। ਪਰ ਸਿੱਧੀ ਲੜਾਈ ਵਿੱਚ ਪੁਲਿਸ ਵਾਲੇ ਖਾੜਕੂਆਂ ਦੇ ਹਮਲਿਆਂ ਤੋਂ ਵੀ ਬੌਂਦਲੇ ਹੋਏ ਸਨ। ਖਾੜਕੂ ਬਿਲਕੁਲ ਪੁਲਿਸ ਨਾਲ ਪੰਗਾ ਲੈ ਕੇ ਰਾਜੀ ਨਹੀਂ ਸਨ, ਪਰ ਕਈ ਥਾਵਾਂ ਤੇ ਕਈ ਪੁਲਿਸ ਅਫਸਰ ਸਾਰੇ ਕਾਨੂੰਨ ਛਿੱਕੇ ਟੰਗ ਕੇ ਤੇ ਕੇਂਦਰ ਸਰਕਾਰ ਦੇ ਭੂਏ ਚੜ੍ਹਾਏ ਹੋਏ ਸਿੱਖ ਨੌਜਵਾਨਾਂ ਦੇ ਲਹੂ ਦੇ ਤਿਹਾਏ ਹੋਏ ਪਏ ਸਨ ਤੇ ਘਰੇ ਬੈਠੇ ਬੇਦੋਸ਼ੀਆਂ ਤੇ ਵੀ ਅੰਨ੍ਹਾ ਜ਼ੁਲਮ ਕਰਦੇ ਸਨ। ਇੱਥੋਂ ਤੱਕ ਕਿ ਥਾਣੇ ਫੜ ਕੇ ਲਿਆਂਦੀਆਂ ਬੇਦੋਸ਼ੀਆਂ ਸਿੱਖ ਬੀਬੀਆਂ ਨਾਲ ਵੀ ਦੁਰਵਿਹਾਰ ਤੇ ਬਲਾਤਕਾਰ ਤੱਕ ਕਰਦੇ ਸਨ। ਇਸੇ ਲਈ ਹੀ ਇੱਦਾਂ ਦੇ ਕਈ ਪੁਲਿਸ ਅਫਸਰ ਖਾੜਕੂਆਂ ਹੱਥੋਂ ਮਾਰੇ ਵੀ ਗਏ ਸਨ। ਐਸ ਪੀ ਬੇਦੀ ਨੂੰ ਮੈਂ ਕਿਹਾ, ਇਹਨਾਂ ਦੋਹਾਂ ਮੁੰਡਿਆਂ ਦੇ ਮਾਤਾ-ਪਿਤਾ ਇਹਨਾਂ ਦੇ ਮ੍ਰਿਤਕ ਸਰੀਰ ਲੈਣ ਆਏ ਹੋਏ ਹਨ। ਜੇ ਪੋਸਟਮਾਰਟਮ ਤੇ ਪੁਲਿਸ ਦੀ ਕਾਰਵਾਈ ਪੂਰੀ ਹੋ ਗਈ ਹੈ ਤਾਂ ਲਾਸ਼ਾਂ ਇਹਨਾਂ ਨੂੰ ਦੇ ਦਿੱਤੀਆਂ ਜਾਣ ਤਾਂ ਕਿ ਇਹ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਅੰਤਮ ਸੰਸਕਾਰ ਕਰ ਲੈਣ। ਉਹ ਕਹਿਣ ਲੱਗੇ, ਨਹੀਂ, ਇਹਨਾਂ ਦਾ ਸੰਸਕਾਰ ਸਾਡੀ ਦੇਖ ਰੇਖ ਵਿੱਚ ਜਲੰਧਰ ਮਿਊਂਸੀਪਲ ਕਮੇਟੀ ਵਾਲੇ ਕਰਨਗੇ। ਮੈਂ ਕਿਹਾ, ਬੇਦੀ ਸਾਹਿਬ, ਜਦੋਂ ਕੋਈ ਮਨੁੱਖ ਇਸ ਦੁਨੀਆ ਤੋਂ ਚਲਾ ਜਾਵੇ ਤਾਂ ਉਹਦੇ ਸਾਰੇ ਗਿਲੇ ਸ਼ਿਕਵੇ ਵੀ ਉਹਦੇ ਸਾਹਾਂ ਨਾਲ ਹੀ ਮੁੱਕ ਜਾਂਦੇ ਹਨ। ਹਰ ਕਾਨੂੰਨ ਦੀ ਕਿਤਾਬ ਵੀ ਇਹੋ ਹੀ ਕਹਿੰਦੀ ਹੈ। ਨਾਲੇ ਕਮੇਟੀ ਵਾਲੇ ਤਾਂ ਸੰਸਕਾਰ ਤਦ ਕਰਨ ਜੇ ਉਹ ਅਣਪਛਾਤੇ ਹੋਣ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਕੋਈ ਲੈਣ ਨਾ ਆਵੇ। ਇੱਥੇ ਤਾਂ ਉਹਨਾਂ ਦੇ ਪਰਿਵਾਰ ਵਾਲੇ ਉਹ ਖੜ੍ਹੇ ਹਨ, ਯਾਨੀ ਇੱਕ ਦਾ ਭਰਾ ਤੇ ਮਾਂ ਹੀ ਖੜ੍ਹੇ ਸਨ। ਪਿੰਡ ਉਸਮਾਨ ਸ਼ਹੀਦ ਵਾਲਿਆਂ ਨੂੰ ਤਾਂ ਆਪਣੇ ਪੁੱਤ ਦੇ ਮਾਰੇ ਜਾਣ ਦਾ ਵੀ ਪਤਾ ਨਹੀਂ ਸੀ। ਇੰਨੇ ਨੂੰ ਧਿਆਨ ਸਿੰਘ ਦੀ ਲਾਸ਼ ਵਾਲਾ ਟਰੱਕ ਸਟਾਰਟ ਹੋਇਆ ਤੇ ਛੇ ਕੁ ਜਣੇ ਉਹਦੇ ਬੁਰਸ਼ੇ ਜਿਹੇ ਚੇਲੇ ਉਹਨੂੰ ਲੈ ਕੇ ਚਲੇ ਗਏ। ਐਸ ਪੀ ਡੀ ਨੇ ਮੇਰੀ ਗੱਲ ਨੂੰ ਜਾਂ ਤਾਂ ਅਣਗੌਲਿਆਂ ਕਰ ਦਿੱਤਾ ਜਾਂ ਮੇਰੀ ਆਵਾਜ਼ ਟਰੱਕ ਸਟਾਰਟ ਹੋਣ ਦੇ ਰੌਲੇ ਥੱਲੇ ਦੱਬੀ ਗਈ। ਉਹਨੇ ਦੂਸਰੇ ਟਰੱਕ ਦੇ ਪੁਲਸੀਏ ਡਰਾਈਵਰ ਨੂੰ ਵੀ ਹੱਥ ਨਾਲ ਚੱਲਣ ਦਾ ਇਸ਼ਾਰਾ ਕੀਤਾ। ਮੈਂ ਕਿਹਾ, ਬੇਦੀ ਸਾਹਿਬ, ਇਹ ਤੁਸੀਂ ਬੇਬਿਹਾਰੀ ਗੱਲ ਕਰਨ ਲੱਗੇ ਹੋ, ਇੱਦਾਂ ਅੱਗੇ ਕਦੇ ਹੋਇਆ ਹੀ ਨਹੀਂ। ਤੁਸੀਂ ਨਵੀਂ ਪਿਰਤ ਪਾਉਣ ਲੱਗੇ ਹੋ। ਅੰਗਰੇਜ਼ਾਂ ਨੇ ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਲਾਸ਼ਾਂ ਨਹੀਂ ਸੀ ਦਿੱਤੀਆਂ ਤੇ ਆਪਾਂ ਭਾਰਤੀ ਅੱਜ ਤੱਕ ਕੱਟੇ ਵਾਂਗ ਸਟੇਜਾਂ ਤੇ ਅੜਿੰਗਦੇ ਆ ਬਈ ਉਹਨਾਂ ਜ਼ਬਰਦਸਤੀ ਸੰਸਕਾਰ ਕਰ ਦਿੱਤੇ ਸੀ। ਅੰਗਰੇਜ਼ਾਂ ਵਾਲਾ ਕੰਮ ਹੀ ਅੱਜ ਤੁਸੀਂ ਕਰਨ ਲੱਗੇ ਹੋ। ਯਾਨੀ ਮੇਰੀ ਆਵਾਜ਼ ਵਿੱਚ ਗੁੱਸਾ, ਲਾਚਾਰੀ, ਗਿਲਾ, ਕਾਨੂੰਨ ਸਭ ਕੁਝ ਮਿਲਿਆ ਜੁਲਿਆ ਜਿਹਾ ਸੀ। ਐਸ ਪੀ ਬੇਦੀ ਕਹਿਣ ਲੱਗਾ, ਉਹ ਤੇ ਚੋਰੀ ਲੈ ਗਏ ਸਨ, ਅਸੀਂ ਤੇ ਸਾਹਮਣੇ ਲੈ ਕੇ ਚੱਲੇ ਹਾਂ। ਮੈਂ ਕਿਹਾ, ਉਹਨਾਂ ਚੋਰੀ ਕੀਤੀ ਸੀ, ਤੁਸੀਂ ਡਾਕਾ ਮਾਰਨ ਲੱਗੇ ਹੋ, ਫਰਕ ਤੇ ਕੋਈ ਨਹੀਂ। ਫਿਰ ਮੈਨੂੰ ਪਤਾ ਨਹੀਂ ਕੀ ਸੁੱਝਾ, ਮੈਂ ਆਪਣੇ ਸਾਥੀਆਂ ਨੂੰ ਕਿਹਾ, ਆਓ ਵੀ ਟਰੱਕ ਅੱਗੇ ਲੰਮੇ ਪਈਏ, ਆਪਣੇ ਉੱਤੋਂ ਲੰਘਾ ਕੇ ਲੈ ਜਾਣਗੇ ਤਾਂ ਲੈ ਜਾਣਾ ਏ, ਤੇ ਫਿਰ ਨਹੀਂ ਜਾਣ ਦਿੰਦੇ। ਮੇਰੇ ਕਹਿਣ ਦੀ ਦੇਰ ਸੀ ਕਿ ਅਸੀਂ ਸਾਰੇ ਫੌਜੀਆਂ ਦੇ ਹੁਕਮ ਤੇ ਲੰਮੇ ਪੈਣ ਵਾਂਗ ਝਟ ਕਤਾਰ ਦੀ ਕਤਾਰ ਨੌ ਜਾਣੇ ਟਰੱਕ ਅੱਗੇ ਲੰਮੇ ਪੈ ਗਏ। ਮੇਰੇ ਨਾਲ ਕਪੂਰਥਲੇ ਜ਼ਿਲ੍ਹੇ ਦਾ ਪ੍ਰਧਾਨ ਤਾਂ ਮੇਰੇ ਹੀ ਅਹੁਦੇ ਦੇ ਬਰਾਬਰ ਸੀ, ਪਰ ਉਹ ਵਿਚਾਰਾ ਵੀ ਮੇਰੀ ਆਵਾਜ਼ ਨਾਲ ਹੀ ਲੰਮਾ ਪੈ ਗਿਆ।
ਸਾਨੂੰ ਉਦੋਂ ਮਰਨ ਦਾ ਡਰ ਬਿਲਕੁਲ ਨਹੀਂ ਆਇਆ, ਪਰ ਹੈਰਾਨੀ ਇਹ ਹੋਈ ਜਦੋਂ ਐਸ ਪੀ ਬੇਦੀ ਨੇ ਮੇਰੇ ਲੰਮੇ ਪਏ ਕੋਲ ਆ ਕੇ ਨਿਉ ਕੇ ਮੇਰਾ ਹੱਥ ਫੜ ਕੇ ਉਤਾਂਹ ਨੂੰ ਖਿੱਚਿਆ ਤੇ ਫਿਰ ਪੂਰੀ ਮਝੈਲੀ ਬੋਲੀ, ਯਾਨੀ ਬੇਦੀ ਵੀ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦਾ ਹੈ, ਵਿੱਚ ਬੜੀ ਮਨਾਉਣ ਜਿਹੀ ਵਾਲੀ ਤਰਜ਼ ਨਾਲ ਕਿਹਾ, ਪ੍ਰਧਾਨ ਜੀ ਕੀ ਕਰਨ ਡਏ ਜੇ, ਐਵੇਂ ਲੋਕਾਂ ਨੂੰ ਡਏ ਜੇ ਤਮਾਸ਼ਾ ਵਿਖਾਉਣ, ਗੱਲ ਮੂੰਹ ਨਾਲ ਕਰੀਦੀ ਹੈ ਕਿ ਐਵੇਂ ਇਤਨਾ ਭੌ ਤੇ ਲੰਮੇ ਪੈ ਜਾਈਦਾ, ਹੱਦ ਹੋ ਗਈ ਆ ਤੁਹਾਡੀ ਵੀ, ਇਹ ਬੰਦਾ ਥੋੜ੍ਹਾ ਜਿਹਾ ਧੀਰਜ ਤੇ ਰੱਖੇ, ਉੱਠੋ। ਉਹਨਾਂ ਨੇ ਮੇਰੀ ਬਾਂਹ ਜ਼ੋਰ ਨਾਲ ਉਤਾਂਹ ਨੂੰ ਖਿੱਚੀ ਤੇ ਮੈਂ ਉੱਠ ਪਿਆ, ਪਰ ਬੋਲਿਆ ਕੁਝ ਨਾ। ਫਿਰ ਉਹਨੇ ਆਪ ਹੀ ਆਖਿਆ, ਆਪਾਂ ਇਸ ਤਰ੍ਹਾਂ ਕਰਦੇ ਹਾਂ ਬਈ ਐਸ ਐਸ ਪੀ ਸਾਹਿਬ ਕੋਲ ਚਲੇ ਚੱਲਦੇ ਹਾਂ, ਜਿਸ ਤਰ੍ਹਾਂ ਉਹ ਆਖਣਗੇ ਉਸ ਤਰ੍ਹਾਂ ਕਰ ਲਾਂਗੇ। ਮੈਨੂੰ ਇਸ ਵਿੱਚ ਕੋਈ ਵੀ ਇਤਰਾਜ਼ਯੋਗ ਨਾ ਲੱਗਾ ਤੇ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਮੇਰੇ ਨਾਲ ਦੇ ਵੀ ਉੱਠ ਕੇ ਬਹਿ ਗਏ। ਘਾਹ ਤੇ ਲੰਮੇ ਪੈਣ ਕਰਕੇ ਮਿੱਟੀ ਤੇ ਕੱਖ ਜੇ ਸਾਰਿਆਂ ਦੇ ਲੀੜਿਆਂ ਨੂੰ ਲੱਗ ਗਏ ਸਨ, ਪਰ ਕਿਸੇ ਨੇ ਉਧਰ ਧਿਆਨ ਨਾ ਦਿੱਤਾ। ਇਹੋ ਜਿਹੇ ਵੇਲੇ ਜਿੱਥੇ ਸਿਰ ਧੜ ਦੀਆਂ ਬਾਜ਼ੀਆਂ ਲੱਗੀਆਂ ਹੋਣ, ਲੀੜਿਆਂ ਨੂੰ ਕੌਣ ਪੁੱਛਦਾ? ਐਸ ਐਸ ਪੀ ਜਲੰਧਰ ਦੇ ਦਫ਼ਤਰ ਪਹਿਲਾਂ ਮਿਸਟਰ ਬੇਦੀ ਨੇ ਪੈਰ ਰੱਖਿਆ ਤੇ ਉਹਨਾਂ ਦੇ ਪਿੱਛੇ ਮੈਂ ਅੰਦਰ ਵੜਿਆ। ਐਸ ਐਸ ਪੀ ਕੁਝ ਲਿਖਣ ਵਿੱਚ ਰੁੱਝਾ ਹੋਇਆ ਸੀ। ਬੇਦੀ ਨੇ ਸਲੂਟ ਮਾਰਿਆ ਤਾਂ ਉਹਨਾਂ ਨੇ ਸਿਰ ਹਿਲਾ ਕੇ ਸਵੀਕਾਰ ਕੀਤਾ ਤੇ ਉਹਨਾਂ ਨਾਲ ਗੱਲ ਕਰਨ ਦੀ ਥਾਂ ਮੇਰੇ ਵੱਲ ਮੂੰਹ ਕਰਕੇ ਮੈਨੂੰ ਪੁੱਛਿਆ, ਆ ਗਏ ਉਹਨਾਂ ਦੀਆਂ ਡੈੱਡ ਬਾਡੀਜ਼ ਯਾਨੀ ਲਾਸ਼ਾਂ ਲੈਣ? ਇਸ ਮੰਡੀਰ ਨੂੰ ਕੋਈ ਸਮਝਾਓ, ਅੱਗੇ ਆਮ ਲੋਕਾਂ ਨੂੰ ਮਾਰਦੇ ਸੀ, ਹੁਣ ਸੰਤਾਂ ਮਹਾਤਮਾਵਾਂ ਵੱਲ ਵੀ ਹੋ ਗਏ ਹਨ। ਸੰਤ ਧਿਆਨ ਸਿੰਘ ਨੇ ਕੀ ਵਿਗਾੜਿਆ ਸੀ ਉਹਨਾਂ ਦਾ? ਤੇ ਨਾਲ ਹੀ ਮੈਨੂੰ ਹੱਥ ਨਾਲ ਬੈਠਣ ਦਾ ਇਸ਼ਾਰਾ ਕੀਤਾ। ਮੈਂ ਬੈਠ ਗਿਆ ਤੇ ਗਲਾ ਸਾਫ਼ ਕਰਕੇ ਕਿਹਾ, ਗੱਲ ਇਹ ਹੈ ਜੀ ਕਿ ਰਾਵਣ ਉੱਚ ਕੁਲ ਬ੍ਰਾਹਮਣ ਸੀ, ਦਸਾਂ ਵੇਦਾਂ ਦਾ ਗਿਆਤਾ ਸੀ, ਸੋਨੇ ਦੀ ਉਹਦੀ ਲੰਕਾ ਸੀ, ਇੰਦਰ ਵਰਗੇ ਦੇਵਤੇ ਵੀ ਉਹਦੇ ਕੋਲੋਂ ਡਰਦੇ ਤੇ ਥਰ-ਥਰ ਕੰਬਦੇ ਸਨ। ਉਹ ਵੀ ਤਾਂ ਆਪਣੀ ਕਰਤੂਤ ਕਰਕੇ ਹੀ ਮਾਰਿਆ ਗਿਆ ਸੀ, ਇਹ ਤੇ ਸ਼ੈ ਹੀ ਕੋਈ ਨਹੀਂ ਸੀ। ਸੰਤ ਧਿਆਨ ਸਿੰਘ ਨੇ ਇਹੋ ਜਿਹਾ ਕੀ ਕੀਤਾ ਸੀ? ਸਕੂਲ ਚਲਾਉਂਦਾ ਸੀ, ਵਿੱਦਿਆ ਪੜ੍ਹਾਉਂਦਾ ਸੀ, ਹੋਰ ਵਿਚਾਰਾ ਕਿਸੇ ਨੂੰ ਕੀ ਕਹਿੰਦਾ ਸੀ? ਰਾਵਣ ਤੇ ਸਿਰਫ ਮਾਤਾ ਸੀਤਾ ਨੂੰ ਚੁੱਕ ਕੇ ਹੀ ਲੈ ਗਿਆ ਸੀ ਤੇ ਉਹਨਾਂ ਦੇ ਬਿਆਨਾਂ ਅਨੁਸਾਰ ਉਹਨੇ ਕੀਤਾ ਵੀ ਕੁਝ ਨਹੀਂ ਸੀ। ਭਾਵ ਸੀਤਾ ਨਾਲ ਮਾਤਾ ਮੈਂ ਜਾਣ ਕੇ ਲਾ ਦਿੱਤਾ ਸੀ ਤਾਂ ਕਿ ਗੱਲਬਾਤ ਵਿੱਚ ਦੋਹਾਂ ਹਿੰਦੂ ਅਫਸਰਾਂ ਨੂੰ ਮਿਰਚਾਂ ਜ਼ਰਾ ਘੱਟ ਲੜਨ ਤੇ ਮੈਂ ਆਪਣੀ ਗੱਲ ਪੂਰੀ ਕਹਿ ਸਕਾਂ। ਪਰ ਇਸ ਰਾਵਣ ਨੇ ਤਾਂ ਜਿਹੜੀ ਉਹਦੇ ਢਹੇ ਚੜ੍ਹ ਗਈ, ਲੱਗਦੇ ਬਾਅਦ ਛੱਡੀ ਕੋਈ ਨਹੀਂ। ਰਹੀ ਗੱਲ ਵਿੱਦਿਆ ਪੜ੍ਹਾਉਣ ਦੀ, ਤਾਂ ਵਿੱਦਿਆ ਉੱਥੇ ਘੱਟ ਪੜ੍ਹਾਈ ਜਾਂਦੀ ਸੀ ਤੇ ਬਦਫੈਲੀ ਜ਼ਿਆਦਾ ਹੁੰਦੀ ਸੀ। ਇਹੋ ਜਿਹੀ ਵਿੱਦਿਆ ਪੜ੍ਹਾਉਣ ਵਾਲੀ ਸੰਸਥਾ ਨੂੰ ਅੱਗ ਲਾਉਣੀ ਹੈ ਜਿੱਥੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਹੀ ਮਹਿਫੂਜ਼ ਨਾ ਹੋਵੇ। ਮੈਂ ਸਭ ਕੁਝ ਕਹੀ ਗਿਆ ਤੇ ਐਸ ਐਸ ਪੀ ਸਭ ਕੁਝ ਧਿਆਨ ਨਾਲ ਸੁਣੀ ਗਿਆ। ਫਿਰ ਉਹਨੇ ਐਸ ਪੀ ਡੀ ਵੱਲ ਮੂੰਹ ਕਰਕੇ ਪੁੱਛਿਆ ਵੀ ਧਿਆਨ ਚੰਦ ਕੋਈ ਮਾੜਾ ਬੰਦਾ ਸੀ? ਬੇਦੀ ਨੇ ਕਿਹਾ, ਮੇਰੇ ਤੇ ਸੁਣਨ ਵਿੱਚ ਕੋਈ ਗੱਲ ਨਹੀਂ ਆਈ, ਇਹਨਾਂ ਦੀ ਗੱਲ ਸੁਣ ਕੇ ਤੇ ਮੈਂ ਵੀ ਹੈਰਾਨ। ਮੈਂ ਪੁੱਛਿਆ, ਤੁਸੀਂ ਮਾੜਾ ਕਿਹਨੂੰ ਕਹਿੰਦੇ ਹੋ? ਜਿਹੜਾ ਲੋਕਾਂ ਨੂੰ ਧਮਕੀ ਭਰੀਆਂ ਚਿੱਠੀਆਂ ਲਿਖ ਲਿਖ ਕੇ ਫਿਰੌਤੀ ਵਸੂਲੇ, ਉਹ ਚੰਗੇ ਵਿੱਚ ਆਉਂਦਾ ਕਿ ਮਾੜੇ ਵਿੱਚ? ਐਸ ਐਸ ਪੀ ਨੇ ਕਿਹਾ, ਬਹੁਤ ਮਾੜੇ ਵਿੱਚ। ਮੈਂ ਕਿਹਾ, ਨੇੜੇ ਤੇੜੇ ਦੇ ਸਭ ਲੋਕਾਂ ਨੂੰ ਚਿੱਠੀਆਂ ਇਹ ਧਿਆਨਾ ਸਾਧ ਪਾਉਂਦਾ ਸੀ। ਇੱਕ ਵਿਚਾਰਾ ਤੇ ਚਿੱਠੀ ਪੜ੍ਹ ਕੇ ਹੀ ਮਰ ਗਿਆ ਸੀ। ਯਾਨੀ ਬਾਬੇ ਬਕਾਲੇ ਵਾਲੇ ਕੋਲੋਂ ਜਦੋਂ ਸਾਧ ਦੇ ਚੇਲੇ ਪੈਸੇ ਲੈ ਆਏ ਤਾਂ ਵਿਚਾਰਾ ਕੁਝ ਦਿਨਾਂ ਬਾਅਦ ਸਦਮੇ ਨਾਲ ਹੀ ਮਰ ਗਿਆ ਸੀ। ਤੁਹਾਡੀ ਕਰਤਾਰਪੁਰ ਵਾਲੀ ਪੁਲਿਸ ਉਹਦੇ ਨਾਲ ਰਲ ਕੇ ਚੱਲਦੀ ਸੀ। ਇਹ ਝੂਠੀ ਸੱਚੀ ਮੁਖਬਰੀ ਕਰਦਾ ਸੀ, ਨਾਲੇ ਫਿਰੌਤੀ ਲੈ ਲੈਂਦਾ ਸੀ, ਨਾਲੇ ਪੁਲਿਸ ਕੋਲੋਂ ਦਬਕਾ ਮਰਵਾ ਦਿੰਦਾ ਸੀ।
ਬਦਫੈਲੀ ਕਰਦਾ ਵੀਹਾਂ ਪਿੰਡਾਂ ਦੀ ਪੰਚਾਇਤ ਨੇ ਸਿਰੋਂ ਫੜਿਆ ਸੀ। ਕਾਰ ਸੇਵਾ ਉਹਨੇ ਜੁੱਤੀ ਨਾਲ ਕੀਤੀ ਹੈ। ਬਦਮਾਸ਼ ਹਰ ਵੇਲੇ ਆਪਣੇ ਕੋਲ ਰੱਖਦਾ ਸੀ। ਦੋਵੇਂ ਅਫਸਰ ਬੜੇ ਹੈਰਾਨ ਹੋਏ, ਹੋ ਸਕਦਾ ਜਾਣ ਬੁੱਝ ਕੇ ਹੈਰਾਨ ਹੋਣ ਦੀ ਐਕਟਿੰਗ ਕਰਦੇ ਹੋਣ, ਪਰ ਐਸਐਸਪੀ ਨੇ ਮੈਨੂੰ ਪੁੱਛਿਆ, ਸਕੂਲ ਵਿੱਚ ਉਹ ਬਦਮਾਸ਼ੀ ਕਿਵੇਂ ਕਰ ਸਕਦਾ ਸੀ? ਮੈਂ ਕਿਹਾ, ਐਸਐਸਪੀ ਸਾਹਿਬ, ਤੁਸੀਂ ਜਲੰਧਰ ਦੀ ਪੁਲਿਸ ਦੇ ਮੁਖੀ ਹੋ ਤੇ ਮੈਂ ਇੱਕ ਵੱਡੀ ਸਿਆਸੀ ਪਾਰਟੀ ਦਾ ਮੁਖੀ ਹਾਂ। ਜਾਂ ਤੁਸੀਂ ਬੈਠੋ ਮੇਰੀ ਗੱਡੀ ਵਿੱਚ ਤੇ ਜਾਂ ਮੈਂ ਬਹਿਣਾ ਤੁਹਾਡੀ ਗੱਡੀ ਵਿੱਚ। ਆਪਾਂ ਚੱਲਦੇ ਹਾਂ ਧਿਆਨੇ ਵਾਲੇ ਸਕੂਲ ਵਿੱਚ। ਰਜਿਸਟਰ ਵਿੱਚ ਕੁਝ ਕੁੜੀਆਂ ਯਾਨੀ ਮਾਸਟਰਾਣੀਆਂ ਤਾਂ ਨੌਕਰੀ ਮਿਲਣ ਤੋਂ ਪੰਜੀ ਛੇ ਦਿਨੀਂ ਹੀ ਨੌਕਰੀ ਛੱਡ ਗਈਆਂ। ਕਈਆਂ ਨੇ ਕੁਝ ਮਹੀਨੇ ਕੱਢੇ ਤੇ ਕਈ ਅਜੇ ਤੱਕ ਟਿਕੀਆਂ ਆਉਂਦੀਆਂ ਹਨ। ਉਹਨਾਂ ਸਾਰੀਆਂ ਨੂੰ ਇਕੱਲੀ ਇਕੱਲੀ ਨੂੰ ਪੁੱਛੋ ਭਈ ਬੀਬਾ, ਨੌਕਰੀ ਤੇ ਅੱਜ ਕੱਲ੍ਹ ਕਿਤੇ ਮਿਲਦੀ ਨਹੀਂ ਤੇ ਤੂੰ ਗੁੱਡੀ ਛੇ ਦਿਨੀਂ ਹੀ ਆਪਣੀ ਨੌਕਰੀ ਕਿਉਂ ਛੱਡ ਆਈ ਹੈ? ਉਹ ਰੋ ਰੋ ਕੇ ਤੁਹਾਨੂੰ ਦੱਸੂਗੀ ਭਈ ਜਿਹੜਾ ਕੰਮ ਇਹ ਧਿਆਨਾ ਮੈਨੂੰ ਆਂਹਦਾ ਸੀ ਉਹ ਮੈਨੂੰ ਮਨਜ਼ੂਰ ਨਹੀਂ ਸੀ, ਇਸ ਲਈ ਆਪਣੀ ਇੱਜ਼ਤ ਬਚਾਉਣ ਲਈ ਮੈਂ ਘਰ ਬਹਿ ਗਈ ਹਾਂ। ਕੁਝ ਮਹੀਨਿਆਂ ਵਾਲੀ ਦੱਸੂਗੀ ਵੀ ਮੈਂ ਔਖੀ ਸੌਖੀ ਹੋ ਕੇ ਨੱਪ ਕੁੱਟ ਕੇ ਜਿੰਨਾ ਕੁ ਚਿਰ ਕਲੰਕਿਤ ਹੋਏ ਤੋਂ ਬਗੈਰ ਕੱਢ ਸਕੀ ਕੱਢਿਆ ਤੇ ਹੁਣ ਪਾਣੀ ਸਿਰ ਤੋਂ ਟੱਪ ਗਿਆ ਸੀ, ਇਸ ਲਈ ਮੈਂ ਨੌਕਰੀ ਛੱਡ ਦਿੱਤੀ, ਕੀ ਕਰਦੀ ਹੋਰ? ਤੀਜੀ ਤਰ੍ਹਾਂ ਦੀਆਂ ਵਿੱਚ ਦੋ ਤਰ੍ਹਾਂ ਦੀਆਂ ਕੁੜੀਆਂ ਹੋਣਗੀਆਂ। ਇੱਕ ਤੇ ਉਹ ਜਿਹੜੀਆਂ ਬਹੁਤ ਮਜਬੂਰ ਹਨ, ਪਤੀ ਬਿਮਾਰ ਹੈ, ਚਾਰ ਬੱਚੇ ਹਨ, ਨੌਕਰੀ ਛੱਡਿਆਂ ਗੁਜ਼ਾਰਾ ਨਹੀਂ, ਵਿਚਾਰੀਆਂ ਮਰਦੀਆਂ ਅੱਖ ਚੱਬੀ ਜਾਂਦੀਆਂ ਹਨ। ਦੂਸਰੀਆਂ ਉਹ ਜਿਹੜੀਆਂ ਗਸ਼ਤੀਆਂ ਬਣ ਕੇ ਉਹਦੇ ਨਾਲ ਰਲ ਚੁੱਕੀਆਂ ਹਨ, ਸਗੋਂ ਉਹਦੇ ਇਸ਼ਾਰੇ ਤੇ ਚੱਲ ਕੇ ਹੋਰ ਵੀ ਕਈਆਂ ਨੂੰ ਖਰਾਬ ਕਰਦੀਆਂ ਹਨ। ਮੈਨੂੰ ਇੱਕ ਹੋਰ ਗੱਲ ਯਾਦ ਆਈ। ਮੈਂ ਕਿਹਾ, ਤੁਸਾਂ ਅੱਜ ਤੱਕ ਕੋਈ ਐਸਾ ਸਕੂਲ ਵੇਖਿਆ ਜਿਹੜਾ ਹੋਵੇ ਤਾਂ ਮੁੰਡਿਆਂ ਦਾ ਪਰ ਮਾਸਟਰ ਉੱਥੇ ਇੱਕ ਵੀ ਨਾ ਹੋਵੇ ਤੇ ਪੀਟੀ ਮਾਸਟਰ ਵੀ ਇੱਕ ਮਾਸਟਰਾਣੀ ਹੀ ਹੋਵੇ? ਆਪਣੀ ਤਰ੍ਹਾਂ ਦਾ ਇਹ ਪਹਿਲਾ ਸਕੂਲ ਸੀ ਜਿਸ ਵਿੱਚ ਸਾਰੀਆਂ ਮਾਸਟਰਾਣੀਆਂ ਸਨ ਤੇ ਮਾਸਟਰ ਉੱਥੇ ਇੱਕ ਵੀ ਨਹੀਂ ਸੀ। ਕੁੜੀਆਂ ਦੇ ਸਕੂਲ ਵਿੱਚ ਵੀ ਇੱਕ ਅੱਧਾ ਸਾਇੰਸ ਜਾਂ ਹਿਸਾਬ ਆਦਿ ਦਾ ਮਾਸਟਰ ਹੁੰਦਾ ਹੀ ਹੈ, ਪਰ ਇੱਥੇ ਜਾਂ ਤਾਂ ਮਾਸਟਰਾਣੀਆਂ ਸਨ ਤੇ ਜਾਂ ਇਹ ਸਾਧ ਸੀ। ਮੇਰੀਆਂ ਗੱਲਾਂ ਨੂੰ ਸੁਣ ਕੇ ਐਸਐਸਪੀ ਨੇ ਕਿਹਾ, ਬੇਦੀ ਸਾਹਿਬ, ਕੌੜਾ ਸਾਹਿਬ ਤਾਂ ਬੜੀਆਂ ਅਜੀਬ ਗੱਲਾਂ ਦੱਸ ਰਹੇ ਨੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਸੀ। ਬੇਦੀ ਸਾਹਿਬ ਤਾਂ ਚੁੱਪ ਰਹੇ। ਮੈਂ ਕਿਹਾ, ਜੀ ਉਹਦਾ ਇੱਕ ਭਰਾ ਵੀ ਪੁਲਿਸ ਵਿੱਚ ਥਾਣੇਦਾਰ ਹੈ, ਉੱਥੋਂ ਦੀ ਲੋਕਲ ਪੁਲਿਸ ਤਾਂ ਉਹਦੀ ਹਰ ਤਰ੍ਹਾਂ ਨਾਲ ਭਾਈਵਾਲ ਹੈ। ਜੇ ਭਾਈਵਾਲ ਨਾ ਹੁੰਦੀ ਤਾਂ ਜਦੋਂ ਫਿਰੌਤੀ ਦਾ ਐਡਾ ਰੌਲਾ ਪਿਆ ਸੀ ਤੇ ਕਈ ਪਿੰਡਾਂ ਦੀਆਂ ਪੰਚਾਇਤਾਂ ਤੇ ਮੋਹਤਬਰ ਬਾਬਾ ਉੱਤਮ ਸਿੰਘ ਕੋਲ ਵੀ ਗਏ ਸਨ ਤਾਂ ਕਰਤਾਰਪੁਰ ਦੀ ਪੁਲਿਸ ਨੂੰ ਪਤਾ ਕਿਉਂ ਨਾ ਲੱਗਾ? ਇਹ ਮੁੰਡੇ ਤਾਂ ਦੋਵੇਂ ਹੀਰੇ ਨਿਕਲੇ ਜਿਨ੍ਹਾਂ ਇਸ ਭੂਤਰੇ ਸਾਹਨ ਯਾਨੀ ਸਾਧ ਨੂੰ ਮਾਰ ਕੇ ਲੋਕਾਂ ਨੂੰ ਰਾਹਤ ਦਵਾਈ ਹੈ। ਨਹੀਂ ਤੇ ਪਤਾ ਨਹੀਂ ਕਿੰਨੀਆਂ ਕੁ ਸੀਤਾ ਵਿਚਾਰੀਆਂ ਨੂੰ ਇਹ ਰਾਵਣ ਖਰਾਬ ਕਰਦਾ। ਐਸਐਸਪੀ ਸਾਹਿਬ ਨੇ ਬੇਦੀ ਨੂੰ ਕਿਹਾ, ਦੇ ਦਿਓ ਇਹਨਾਂ ਨੂੰ ਲਾਸ਼ਾਂ। ਫਿਰ ਮੈਨੂੰ ਕਹਿਣ ਲੱਗੇ, ਜਲਸੇ ਜਲੂਸ ਨਾ ਕੱਢਿਓ, ਜਾਂਦੇ ਹੀ ਸੰਸਕਾਰ ਕਰ ਦਿਓ। ਮੈਂ ਕਿਹਾ, ਐਸਐਸਪੀ ਸਾਹਿਬ, ਅਸੀਂ ਏਡੇ ਚਵਲ ਨਹੀਂ ਜਿਹੜੇ ਮੁਰਦਿਆਂ ਦਾ ਜਲੂਸ ਕੱਢਦੇ ਫਿਰਾਂਗੇ। ਅਸੀਂ ਕਦੇ ਸ਼ਹੀਦਾਂ ਦੇ ਜਲੂਸ ਨਹੀਂ ਕੱਢੇ, ਉਹਦੇ ਵੇਲੇ ਅਕਾਲ ਪੁਰਖ ਦਾ ਭਾਣਾ ਮੰਨਦੇ ਹਾਂ। ਇਸ ਗੱਲ ਤੋਂ ਤੁਸੀਂ ਬੇਫਿਕਰ ਰਹੋ। ਸਗੋਂ ਮੈਂ ਤਾਂ ਤੁਹਾਨੂੰ ਇਹ ਵੀ ਕਹਾਂਗਾ ਕਿ ਚਲੋ ਜੀਂਦੇ ਜੀ ਤੇ ਪੁਲਿਸ ਇਹਨਾਂ ਸੂਰਮਿਆਂ ਨੂੰ ਸਨਮਾਨਿਤ ਨਹੀਂ ਕਰ ਸਕੀ, ਹੁਣ ਮਰਨ ਉਪਰੰਤ ਹੀ ਇਹਨਾਂ ਨੂੰ ਪੁਲਿਸ ਦੀ ਟੁਕੜੀ ਕੋਲੋਂ ਸਲਾਮੀ ਦਵਾ ਦਿਓ ਤਾਂ ਕਿ ਲੋਕਾਂ ਨੂੰ ਪਤਾ ਤੇ ਲੱਗੇ ਭਈ ਕਰਤਾਰਪੁਰ ਵਿੱਚ ਅੱਜ ਇੱਕ ਹੋਰ ਰਾਵਣ ਮਾਰਿਆ ਗਿਆ। ਗੱਲ ਕਰਕੇ ਮੈਂ ਖਲੋਤਾ ਰਿਹਾ ਤੇ ਐਸਐਸਪੀ ਸਾਹਿਬ ਸੋਚ ਵਿੱਚ ਡੁੱਬੇ ਰਹੇ। ਫਿਰ ਉਹਨਾਂ ਇੱਕਦਮ ਕਿਹਾ, ਬੇਦੀ ਸਾਹਿਬ, ਲੈ ਜਾਓ ਇਹਨਾਂ ਨੂੰ ਤੇ ਲਾਸ਼ਾਂ ਦੇ ਦਿਓ। ਫਿਰ ਥੋੜ੍ਹਾ ਜਿਹਾ ਮੁਸਕਰਾ ਕੇ ਬੋਲੇ, ਮੈਨੂੰ ਗੱਲਾਂ ਗੱਲਾਂ ਵਿੱਚ ਹੀ ਜਜ਼ਬਾਤੀ ਕਰ ਦੇਣ ਲੱਗੇ ਸੀ।
ਮੈਂ ਕਿਹਾ, ਜੀ ਚਲੋ ਗੋਲੀਆਂ ਦੇ ਪੈਸੇ ਅਸੀਂ ਦੇ ਦਿਆਂਗੇ, ਯਾਨੀ ਅਕਾਲੀ ਦਲ ਵੱਲੋਂ। ਤੁਹਾਡੇ ਇਸ ਫੈਸਲੇ ਨਾਲ ਪੂਰਾ ਇਲਾਕਾ ਕਰਤਾਰਪੁਰ ਤੁਹਾਡੀ ਪ੍ਰਸ਼ੰਸਾ ਕਰੇਗਾ। ਇਹ ਗੱਲ ਉਹਨਾਂ ਦਿਨਾਂ ਵਿੱਚ ਪੁਲਿਸ ਦੇ ਮੰਨਣਯੋਗ ਹੋ ਹੀ ਨਹੀਂ ਸੀ ਸਕਦੀ ਤੇ ਨਾ ਹੀ ਹੋਈ। ਹਸਪਤਾਲ ਆ ਕੇ ਮੈਂ ਆਪਣੇ ਸਾਥੀਆਂ ਨੂੰ ਕਿਹਾ, ਕੋਈ ਗੱਡੀ ਮੰਗਵਾ ਕੇ ਇਹਨਾਂ ਹੀਰਿਆਂ ਦੇ ਸਰੀਰ ਇਹਨਾਂ ਦੇ ਪਿੰਡਾਂ ਵਿੱਚ ਪਹੁੰਚਾ ਦਿਓ। ਜਥੇਦਾਰ ਸਰੂਪ ਸਿੰਘ ਬਿਸਰਾਮਪੁਰ ਰੈੱਡ ਕਰਾਸ ਦੀ ਗੱਡੀ ਮੰਗਵਾਉਣ ਲੱਗੇ ਤਾਂ ਐਸ ਪੀ ਬੇਦੀ ਨੇ ਕਿਹਾ, ਸਾਡੀ ਗੱਡੀ ਹੀ ਲੈ ਜਾਓ ਜਿਹਦੇ ਵਿੱਚ ਇਹ ਲਾਸ਼ਾਂ ਪਈਆਂ ਹਨ। ਠੰਡ ਠੰਡੋਲਾ ਵੇਖ ਕੇ ਬਹੁਤ ਸਾਰੇ ਹੋਰ ਲੋਕ, ਖਾਸ ਕਰਕੇ ਸਿੱਖ ਵੀ ਗੱਡੀ ਕੋਲ ਆ ਚੁੱਕੇ ਸਨ। ਮੈਂ ਕਿਹਾ, ਬੇਦੀ ਸਾਹਿਬ, ਇਹ ਕੌਮ ਦੇ ਹੀਰੇ ਹਨ, ਕੌਮ ਦੀ ਅਣਖ ਲਈ ਤੇ ਨੇਕ ਕੰਮ ਲਈ ਸ਼ਹੀਦ ਹੋਏ ਹਨ। ਇਹਨਾਂ ਨੂੰ ਅਸੀਂ ਆਪਣੀਆਂ ਗੱਡੀਆਂ ਦਾ ਪ੍ਰਬੰਧ ਕਰਕੇ ਭੇਜਾਂਗੇ। ਅਸੀਂ ਘਿਓ ਦੇ ਦੋ ਪੀਪੇ ਸਸਕਾਰ ਕਰਨ ਲਈ ਮੰਗਵਾਏ ਤੇ ਸਾਡੇ ਬੰਦੇ ਜਾ ਕੇ ਨਵੀਆਂ ਨਕੋਰ ਚਾਦਰਾਂ ਲਾਸ਼ਾਂ ਉੱਪਰ ਪਾਉਣ ਲਈ ਲਿਆਏ ਤੇ ਸੈਂਟ ਦੀਆਂ ਦੋ ਸ਼ੀਸ਼ੀਆਂ ਲਿਆ ਕੇ ਉੱਪਰ ਛਿੜਕ ਕੇ ਲਾਸ਼ਾਂ ਉਹਨਾਂ ਦੇ ਪਿੰਡ ਭੇਜੀਆਂ ਗਈਆਂ। ਭਾਵ ਕਿਉਂਕਿ ਗਰਮੀਆਂ ਦੇ ਦਿਨ ਹੋਣ ਕਰਕੇ ਲਾਸ਼ਾਂ ਕੁਝ ਖਰਾਬ ਹੋ ਗਈਆਂ ਸਨ, ਜਿੱਥੇ ਉਹਨਾਂ ਦੇ ਸਸਕਾਰ ਕੀਤੇ ਗਏ। ਇਸ ਸੰਤ ਦਾ ਇਖਲਾਕ ਵੀ ਪੜ੍ਹਨ ਵਾਲੇ ਧਿਆਨ ਵਿੱਚ ਰੱਖਣ। ਇਹ ਤਾਂ ਸਿਰਫ ਇੱਕ ਸੰਤ ਦੀ ਗੱਲ ਹੈ, ਪਰ ਸੌ ਵਿੱਚੋਂ ਨੱਬੇ ਫੀਸਦੀ ਸੰਤ ਇਸੇ ਤਰ੍ਹਾਂ ਦੇ ਹੀ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।